ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਨਿਹਾਲ ਸਿੰਘ ਵਾਲਾ ਥਾਣਾ ਵੱਲੋਂ ਇੱਕ ਪਰਚਾ ਦਰਜ ਕੀਤਾ ਜਾਂਦਾ ਹੈ। ਇੱਕ ਨੌਜਵਾਨ ਲੜਕੇ ਦੀ ਮੌਤ ਹੁੰਦੀ ਹੈ ਤੇ ਉਸ ਮੌਤ ਤੋਂ ਬਾਅਦ ਉਸ ਦੇ ਪਰਿਜਨਾਂ ਵੱਲੋਂ ਜਿਹੜੀ ਦਰਖਾਸਤ ਦਿੱਤੀ ਜਾਂਦੀ ਹੈ, ਜਿਹੜੇ ਬਿਆਨ ਦਿੱਤਾ ਜਾਂਦਾ ਹੈ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਲੜਕੇ ਦਾ ਜਿਹੜਾ ਕਤਲ ਕੀਤਾ ਗਿਆ। ਕਤਲ ਕਿਸ ਤਰ੍ਹਾਂ ਕੀਤਾ ਗਿਆ? ਉਹਨਾਂ ਦਾ ਕਹਿਣਾ ਸੀ ਕਿ ਮੋਟਰਸਾਈਕਲ ਤੇ ਜਾ ਰਹੇ ਸੀ ਤਾਂ ਉਹ ਜਿਹੜਾ ਮੋਟਰਸਾਈਕਲ ਦੇ ਉੱਪਰ ਪਿੱਛੇ ਕੁਝ ਬੰਦੇ ਉਹਨਾਂ ਦਾ ਪਿੱਛਾ ਕੀਤਾ ਤੇ ਮੋਟਰਸਾਈਕਲ ਦੇ ਲੱਤ ਮਾਰੀ, ਜਿਸ ਤੋਂ ਬਾਅਦ ਉਹ ਡਿੱਗਣ ਕਾਰਨ ਉਹਦੀ ਮੌਤ ਹੋਈ। ਜਿਨ੍ਹਾਂ ਵਿਅਕਤੀਆਂ ਦਾ ਨਾਮ ਲਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਦੋਸ਼ੀ ਹੈ, ਜਿਨ੍ਹਾਂ ਦੇ ਵਿੱਚੋਂ ਆਸ਼ੂ ਨਾਮ ਦਾ ਇੱਕ ਲੜਕਾ ਜਿਹਦਾ ਨਾਮ ਲਿਆ ਜਾ ਰਿਹਾ ਹੈ ਕਿ ਉਸਨੇ ਮੋਟਰਸਾਈਕਲ ਤੇ ਲੱਤ ਮਾਰੀ, ਤੇ ਉਹ ਲੜਕੇ ਇਸ ਵਕਤ ਮੇਰੇ ਨਾਲ ਉਸ ਦੇ ਪਰਿਜਨ, ਉਸ ਦੇ ਪਰਿਵਾਰਕ ਮੈਂਬਰ ਮੌਜੂਦ ਹੈ। ਉਹਨਾਂ ਦਾ ਕਹਿਣਾ ਕੁਝ ਵੱਖਰਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਸਾਡੇ ਜਿਹੜੇ ਲੜਕੇ ਦਾ ਨਾਮ ਹੈ ਉਹ ਨਜਾਇਜ਼ ਤੌਰ ਤੇ ਲਿਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਉਸ ਸਮੇਂ ਲੜਕਾ ਜਿਹੜਾ ਘਟਨਾ ਵਾਲੇ ਸਥਾਨ ਤੇ ਮੌਜੂਦ ਹੀ ਨਹੀਂ ਸੀਗਾ। ਸੋ ਆਓ ਉਸ ਲੜਕੇ ਦੀਆਂ ਜਿਹੜੀਆਂ ਪਰਿਵਾਰਕ ਮੈਂਬਰ, ਉਸ ਦੀਆਂ ਭੈਣਾਂ, ਉਹ ਲੜਕੀਆਂ, ਉਹ ਸਾਡੇ ਨਾਲ ਮੌਜੂਦ ਹੈ। ਆਪਾਂ ਬੱਚੀਆਂ ਨਾਲ ਗੱਲ ਕਰਦੇ ਹਾਂ। ਪੁਲਿਸ ਵੱਲੋਂ 19/8/2024 ਨੂੰ FIR ਦਰਜ ਕੀਤੀ ਜਾਂਦੀ ਹੈ, ਜਿਹਦੇ ਵਿੱਚ ਤਿੰਨ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਜਾਂਦਾ ਹੈ। ਜਿਹੜੇ ਤਿੰਨ ਵਿਅਕਤੀ ਹੈ, ਉਹਨਾਂ ਦੇ ਵਿੱਚੋਂ ਅਰਸ਼ਪ੍ਰੀਤ ਸਿੰਘ ਅਰਸ਼ੂ ਜਿਹੜਾ, ਜਿਨ੍ਹਾਂ ਦੇ ਫਾਦਰ ਦਾ ਨਾਮ ਤਾਰੀ ਸਿੰਘ ਹੈ, ਰਣਸੀਹ ਕਲਾ ਨਿਹਾਲ ਸਿੰਘ ਵਾਲਾ ਦਾ ਉਹ ਰਹਿਣ ਵਾਲਾ ਹੈ। ਉਕਤ ਲੜਕੇ ਦੇ ਜਿਹੜੇ ਪਰਿਵਾਰਕ ਮੈਂਬਰ ਮੇਰੇ ਨਾਲ ਮੌਜੂਦ ਹੈ ਇਸ ਵਕਤ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ FIR ਮੁਤਾਬਕ ਜਿਹੜਾ ਲੜਕਾ ਜਿਸ ਦੀ ਮੌਤ ਹੁੰਦੀ ਹੈ, ਉਸ ਦਾ ਸਮਾਂ ਜਿਹੜਾ ਉਹ ਲਗਭਗ 3:40 ਮਿੰਟ ਦੇ ਕਰੀਬ ਦੱਸਿਆ ਗਿਆ ਹੈ FIR ਮੁਤਾਬਕ। ਸੋ ਮੇਰੇ ਨਾਲ ਪਰਿਵਾਰਕ ਮੈਂਬਰ ਮੌਜੂਦ ਹੈ। ਬੱਚੇ, ਅਰਸ਼ਪ੍ਰੀਤ ਸਿੰਘ ਤੁਹਾਡਾ ਕੀ ਲੱਗਦਾ?
ਮੇਰਾ ਬ੍ਰਦਰ ਆ।
ਬ੍ਰਦਰ ਹੈ ਤੁਹਾਡਾ। ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਆ ਜੀ, ਦੋ ਭੈਣਾਂ ਇੱਕ ਭਰਾ।
ਤਿੰਨ। ਤੇ ਇਹ ਵੀ ਤੁਹਾਡੇ ਸਿਸਟਰ ਹੈ?
ਹਾਂਜੀ।
ਅੱਛਾ, ਜਿਹੜੀ ਇਹ ਘਟਨਾ ਹੋਈ ਹੈ, ਮਤਲਬ ਇਹ 19/8/2024 ਨੂੰ ਘਟਨਾ ਹੁੰਦੀ ਹੈ। ਇੱਕ ਲੜਕਾ ਰਣਸੀਹ ਕਲਾਂ ਦਾ ਜਿਹੜਾ, ਜਿਹਦੀ ਮੌਤ ਹੁੰਦੀ ਹੈ, 3:40 ਮਿੰਟ ਤੇ ਮੌਤ ਹੁੰਦੀ ਹੈ ਔਰ FIR ਮੁਤਾਬਕ ਤੁਹਾਡਾ ਭਰਾ ਜਿਹੜਾ ਅਰਸ਼ਪ੍ਰੀਤ, ਉਹਦੇ ਤੇ ਦੋਸ਼ ਲੱਗੇ ਆ ਕਿ ਉਹਨੇ ਪਿੱਛਾ ਕਰਕੇ ਉਸ ਮੋਟਰਸਾਈਕਲ ਦੇ ਲੱਤ ਮਾਰੀ ਤੇ ਉਹਨੂੰ ਜਿਹੜਾ ਸਿੱਟਿਆ ਤੇ ਉਹਦੇ ਨਾਲ ਮੌਤ ਹੋਈ ਹੈ।
ਤੁਹਾਡੇ ਮੁਤਾਬਕ ਤੁਸੀਂ ਉਸ ਦਿਨ ਅਰਸ਼ਪ੍ਰੀਤ ਸਿੰਘ ਦੇ ਨਾਲ ਸੀ?
ਹਾਂਜੀ ਵੀਰੇ।
ਅੱਛਾ।
ਮੈਂ ਉਹਨੂੰ ਫੋਨ ਲਾਇਆ ਸੈਲੂਨ ਤੋਂ, 3:15 ਦਾ ਟਾਈਮ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੌਬ ਕਰਦੀ ਹਾਂ ਸੈਲੂਨ 'ਚ ਹੀ। ਪਾਰਲਰ ਦਾ ਕੰਮ ਕਰਦੀ।
ਸੈਲੂਨ 'ਚ ਜੌਬ ਕਰਦੇ ਹੋ, ਅੱਛਾ।
ਮੈਂ ਉਹਨੂੰ ਫੋਨ ਲਾਇਆ ਬ੍ਰਦਰ ਨੂੰ ਵੀ ਕਿੱਥੇ ਆ, ਵੀ ਛੋਟੀ ਨੂੰ ਲਿਆ, ਵੀ ਪੈਸੇ ਵੀ ਕਢਾਉਣੇ ਸੀ, ਉਹਦਾ ਬਰਥਡੇ ਸੀ, ਅਸੀਂ ਸਮਾਨ ਸਮੂਨ ਲੈਣਾ ਸੀਗਾ ਰੱਖੜੀਆਂ ਦਾ ਤਿਉਹਾਰ ਭਰਾ ਦਾ ਹੀ ਸੀਗਾ।
ਕਿਹਦਾ ਬਰਥਡੇ ਸੀ? ਭਰਾ ਦਾ ਬਰਥਡੇ ਸੀ?
ਹਾਂਜੀ। ਉਹ ਕਹਿੰਦਾ ਚੱਲ ਨਾਲੇ ਆਪਾਂ ਕੇਕ ਕੂਕ ਲਿਆਵਾਂਗੇ, ਨਾਲੇ ਸਮਾਨ ਲੈਣੇ ਆ।
ਅੱਛਾ।
ਉਹ ਛੋਟੀ ਭੈਣ ਨੂੰ ਲੈ ਕੇ ਉਹ ਬੈਂਕ ਮੂਹਰੇ ਤਾਰਿਆ, 3:20 ਦੇ ਟਾਈਮ ਹੋਊਗਾ ਕਰੀਬਨ।
ਠੀਕ ਹੈ।
ਉਸ ਤੋਂ ਬਾਅਦ ਇਹਨੂੰ ਬੈਂਕ 'ਚ ਤਾਰ ਕੇ ਉਹ ਮੈਨੂੰ ਲੈਣ ਆ ਗਿਆ।
ਅੱਛਾ, ਬੈਂਕ 'ਚ ਛੋਟੀ ਭੈਣ ਨੂੰ ਤੁਹਾਨੂੰ ਕਿੰਨੇ ਵਜੇ ਤਾਰਿਆ?
3:20।
3:20 ਤੇ ਤੁਹਾਨੂੰ ਬੈਂਕ ਮੂਹਰੇ ਛੱਡਤਾ, ਫਿਰ ਉਸ ਤੋਂ ਬਾਅਦ ਤੁਹਾਨੂੰ ਲੈਣ ਆਇਆ?
ਉਸ ਤੋਂ ਬਾਅਦ ਮੈਨੂੰ ਲੈਣ ਆਇਆ ਸੈਲੂਨ ਤੇ। ਮੈਂ ਬੀਕਾਨੇਰ ਹੋਟਲ ਦੇ ਨਾਲ ਆਈ, ਲਗਜ਼ਰੀ ਮੇਕਓਵਰ।
ਸੈਲੂਨ ਕਿਹੜੇ ਤੇ? ਕਿਹੜਾ?
Luxury makeover.
Luxury makeover, ਅੱਛਾ। ਉਹ ਸੈਲੂਨ ਦੇ ਵਿੱਚ ਤੁਸੀਂ ਜੌਬ ਕਰਦੇ ਹੋ, ਉੱਥੇ ਸੈਲੂਨ ਤੇ ਕਿੰਨੇ ਵਜੇ ਪਹੁੰਚਦਾ ਹੈ?
ਉਹ ਮੇਰੇ ਕੋਲ ਕਰੀਬਨ 3:22 23 ਤੇ ਆਇਆ ਹੋਊਗਾ। ਅਸੀਂ ਬੀਕਾਨੇਰ ਹੋਟਲ ਚਲੇ ਗਏ, ਉੱਥੋਂ ਡੱਬੇ ਲੈ ਕੇ ਤੇ ਬਾਅਦ ਫੇਰ ਅਸੀਂ ਬੈਂਕ ਕੋਲ ਆਏ ਵਾਪਸ।
ਅੱਛਾ। ਤੁਸੀਂ ਜਾਣੀ 3:22 23 ਤੇ ਤੁਹਾਡੇ ਕੋਲ ਸੈਲੂਨ ਆਉਂਦਾ ਹੈ ਅਰਸ਼ਪ੍ਰੀਤ, ਉਸ ਤੋਂ ਬਾਅਦ ਤੁਹਾਨੂੰ ਨਾਲ ਲੈ ਕੇ ਤੁਸੀਂ ਬੀਕਾਨੇਰ ਹੋਟਲ ਜਾਂਦੇ ਹੋ।
ਤਿੰਨ
ਬੀਕਾਨੇਰ ਹੋਟਲ ਤੇ ਤੁਸੀਂ ਲਗਭਗ 3:25 ਦੇ ਕਰੀਬ ਤੁਸੀਂ ਪਹੁੰਚਦੇ ਹੋ ਤੇ ਉੱਥੇ ਕਿੰਨਾ ਟਾਈਮ ਲੱਗਦਾ ਤੁਹਾਨੂੰ?
3:24 ਦੇ ਕਰੀਬ। 2-3 ਮਿੰਟ ਲੱਗਦੇ ਆ। ਮੈਂ ਡੱਬੇ ਲੈਤੇ ਆ ਮਠਿਆਈ ਦੇ ਤੇ ਉਹ ਨਾਲ ਹੀ ਮੇਰੇ ਨਾਲ ਤੁਰ ਪਿਆ। 3:30 ਦਾ ਟਾਈਮ ਹੋਊਗਾ ਕਰੀਬਨ ਜਦੋਂ ਅਸੀਂ ਬੈਂਕ ਕੋਲ ਪਹੁੰਚੇ ਆ।
3:30 ਤੁਸੀਂ ਜਾਣੀ ਮਤਲਬ ਉੱਥੋਂ ਬੀਕਾਨੇਰ ਹੋਟਲ ਤੋਂ ਬੈਂਕ ਕੋਲੇ ਪਹੁੰਚ ਜਾਂਦੇ ਆ, ਜਿੱਥੇ ਇਹ ਲੜਕੀ ਵੇਟ ਕਰ ਰਹੀ ਸੀ।
ਹਾਂਜੀ ਵੀਰੇ। ਹਾਂ, ਮੈਨੂੰ ਹਾਂ, ਇਹਦੇ ਕੋਲ ਛੱਡ ਕੇ ਮੈਨੂੰ ਕਹਿੰਦਾ ਮੈਂ ਆ ਗਿਆ ਬਾਜ਼ਾਰ 'ਚ, ਮੈਨੂੰ ਥੋੜਾ ਕੰਮ ਆ।
ਤੁਹਾਨੂੰ ਇਹਨਾਂ ਕੋਲੇ ਛੱਡਤਾ ਔਰ ਉਹ ਵਾਪਸ ਬਾਜ਼ਾਰ ਨੂੰ ਚਲੇ ਗਏ।
ਬਾਜ਼ਾਰ ਬਾਜ਼ਾਰ ਵੱਲ ਚਲਿਆ ਗਿਆ।
ਸਹੀ 3:30 ਵਜੇ?
ਐਗਜ਼ੈਕਟ ਟਾਈਮ 3:30।
ਉਸ ਟਾਈਮ ਉਹ ਇਕੱਲੇ ਸੀ?
ਹਾਂਜੀ ਵੀਰੇ, ਇਕੱਲੇ ਹੀ ਸੀ।
ਇਕੱਲਾ ਸੀ। ਤੇ ਜਿਹੜਾ ਇਹ ਦੋਸ਼ ਲਗਾਇਆ ਜਾ ਰਿਹਾ ਕਿ ਜਿਹੜਾ 3:40 ਤੇ ਉਹਨੇ ਉਹਦੇ ਨਾਲ ਲੜਕੇ ਸੀ ਦੋ ਹੋਰ ਤੇ ਉਹਨਾਂ ਨੇ ਮੋਟਰਸਾਈਕਲ ਤੇ ਜਾਂਦੇ ਜਿਹੜਾ ਉਹਨੂੰ ਲੱਤ ਮਾਰੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਤੁਹਾਡੇ ਮੁਤਾਬਕ ਉਹ 3:30 ਮਿੰਟ ਤੇ ਤੁਹਾਨੂੰ PNB bank, Punjab National Bank ਦੇ ਅੱਗੇ ਛੱਡ ਕੇ ਵਾਪਸ ਬਾਜ਼ਾਰ ਵੱਲ ਜਾਂਦਾ ਹੈ।
ਹਾਂਜੀ ਵੀਰੇ।
ਉਸ ਤੋਂ ਬਾਅਦ ਜਾਣੀ ਉਹ ਬਾਜ਼ਾਰ ਕੀ ਲੈਣ ਗਿਆ ਸੀ?
ਵੀਰੇ, ਉਹਦਾ ਬਰਥਡੇ ਸੀਗਾ, ਮੈਨੂੰ ਕਹਿੰਦਾ ਚੱਲ ਕੇਕ ਲੈਣੇ ਘਰੇ ਵੀ ਆਪਾਂ ਨਾਲੇ ਕਰ ਲਾਂਗੇ।
ਕੇਕ ਕਿੱਥੋਂ ਲੈਣ ਗਿਆ ਸੀਗਾ?
ਉਹ ਵੀਰੇ ਬਾਜ਼ਾਰ ਵੱਲ ਹੀ ਚਲਿਆ ਗਿਆ ਸੀ ਵਾਪਸ।
ਵਾਪਸ ਬਾਜ਼ਾਰ ਵੱਲ ਚੱਲਿਆ ਗਿਆ ਸੀ।
ਹਾਂਜੀ, ਮੈਨੂੰ ਕਹਿੰਦਾ ਤੁਸੀਂ ਇੱਥੇ ਖੜੋ ਵੀ ਮੈਂ ਤੁਹਾਨੂੰ ਦੁਬਾਰਾ ਵਾਪਸ ਆ ਕੇ ਲੈ ਕੇ ਜਾਣਾ।
ਅੱਛਾ।
ਮੈਂ ਕਾਲ ਵੀ ਕੀਤੀ ਹੈ, ਮੇਰੇ ਕੋਲ ਕਾਲ ਡਿਟੇਲ ਵੀ, ਉਹਦੇ ਨਾਲ ਵੀ ਕੰਟੈਕਟ ਹੋਇਆ, ਕਾਲ ਤੇ ਵੀ ਗੱਲ ਕਰੀ ਆ।
ਗੱਲ ਕਰੀ ਹੈ। ਤੇ ਤੁਹਾਡੇ ਕੋਲੇ ਉਹ ਬਾਜ਼ਾਰ ਚੋਂ ਵਾਪਸ ਕਿੰਨੇ ਵਜੇ ਆਉਂਦਾ ਹੈ?
3:45 ਕਿਤੇ ਲਾਗੇ ਭੱਗ ਮਿਲਿਆ ਵੀਰੇ ਮੈਨੂੰ ਉਹ ਵਾਪਸ। ਉਹਦੇ ਕੋਲ ਦਾ ਦੋਸਤ ਸੀਗਾ ਸ਼ਾਇਦ ਕੋਈ।
ਹਾਂ।
ਤੇ ਬਾਅਦ ਚੋਂ 10 ਕੁ ਮਿੰਟਾਂ ਬਾਅਦ ਮੈਨੂੰ ਕਾਲ ਆਉਂਦੀ ਵੀ ਆਹ ਗੱਲ ਹੋ ਗਈ ਵੀ ਮੁੰਡੇ ਦਾ ਐਕਸੀਡੈਂਟ ਹੋਇਆ, ਵੀ ਉਹ 'ਚ ਉਹਦਾ ਨਜਾਇਜ਼ ਨਾਮ ਲੈ ਰਹੇ ਆ।
ਅੱਛਾ।
ਮਤਲਬ ਤੁਹਾਡੇ ਮੁਤਾਬਕ ਉਹਨੇ ਤੁਹਾਨੂੰ ਇਹ ਨਹੀਂ ਦੱਸਿਆ ਵੀ ਜਦੋਂ ਬਾਜ਼ਾਰ 'ਚ ਗਿਆ ਹੈ, ਬਾਜ਼ਾਰ 'ਚ ਉਹ ਕਿਹੜੀ ਦੁਕਾਨ ਤੇ ਗਿਆ ਹੈ?
ਨਹੀਂ ਵੀਰੇ, ਇਹ ਗੱਲ ਨਹੀਂ ਹੋਈ।
ਇਹ ਨਹੀਂ ਪਤਾ ਲੱਗਿਆ।
ਬਾਜ਼ਾਰ ਵੱਲ ਮੁੜਿਆ ਵੇਖਿਆ।
ਪਰ ਮੁੜਿਆ ਬਾਜ਼ਾਰ ਵੱਲ ਹੈ।
ਹਾਂਜੀ ਵੀਰੇ।
ਜਿਹੜਾ ਇਹ ਹਾਦਸਾ ਹੁੰਦਾ ਹੈ, ਇਹ ਪੀਰਖਾਨੇ ਕੋਲ ਹੁੰਦਾ ਹੈ?
ਹਾਂਜੀ ਵੀਰੇ।
ਤੇ ਤੁਸੀਂ ਜਾਣੀ ਮਤਲਬ ਉਹਨੂੰ ਬਾਜ਼ਾਰ ਵੱਲ ਮੁੜਦੇ ਦੇਖਿਆ।
ਹਾਂਜੀ।
ਤੁਹਾਡੇ ਮੁਤਾਬਕ ਤੁਹਾਡੇ ਭਰਾ ਦਾ ਜਿਹੜਾ ਇਹ ਨਾਮ ਆਇਆ FIR ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਸਰਾਸਰ ਨਾਜਾਇਜ਼ ਲਿੱਤਾ ਜਾ ਰਿਹਾ ਉਹਦਾ ਨਾਮ। ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਸ ਟਾਈਮ ਉਹ ਸਾਡੇ ਨਾਲ ਸੀਗਾ। ਇੰਨੇ ਟਾਈਮ 'ਚ ਤਾਂ ਕੋਈ ਵੀ ਨਹੀਂ ਜਾ ਸਕਦਾ ਉਹ ਕਤਲ ਕਰਕੇ। ਨਾ ਉਹਦੇ ਕੋਲ ਕੋਈ ਹਥਿਆਰ ਆ, ਨਾ ਕੋਈ ਉਹਦਾ ਮੂੰਹ ਬੰਨਿਆ ਹੋਇਆ, ਕੱਪੜਾ ਬੰਨਿਆ ਹੋਇਆ। ਜਿਹੜਾ ਵੀ ਕਰੂ, ਇਹ ਚੀਜ਼ ਪਲੈਨਿੰਗ ਨਾਲ ਹੀ ਕਰੂਗਾ। ਉਹ ਬੇਵਕੂਫ ਥੋੜੀ ਆ ਵੀ ਆਪਦਾ ਉੱਥੇ ਜਾ ਕੇ ਫਸੂਗਾ। ਜੇ ਉਹ ਕਹਿ ਰਹੇ ਆ ਵੀ ਉਹ ਪਿੱਛੇ ਆ ਰਿਹਾ ਵੀਡੀਓ 'ਚ, ਕੋਈ ਵੀ ਆ ਸਕਦਾ। ਉਹ ਰਸਤਾ ਮੇਨ ਆ ਸਾਡੇ ਪਿੰਡ ਨੂੰ ਆਉਂਦਾ, ਆਉਣਾ ਜਾਣਾ ਤਾਂ ਬਣਦਾ ਹੀ ਆ। ਅਸੀਂ ਸਮਾਨ ਪੱਤਾ ਲੈਣਾ ਆਪਦਾ, ਅਸੀਂ ਤਾਂ ਆਉਣਾ ਜਾਣਾ ਹੈਗਾ ਹੀ। ਇਹਦਾ ਮਤਲਬ ਇਹ ਥੋੜੀ ਵੀ ਉਹ ਕਤਲ ਕਰ ਗਿਆ। ਜਿਹੜਾ ਮੁੰਡਾ ਗਵਾਹੀ ਦੇ ਰਿਹਾ ਹੈ ਵੀ ਅਰਸ਼ ਨੇ ਮਾਰ ਕੇ ਭੱਜਿਆ, ਉਹਨੇ ਦੇਖਿਆ ਅਰਸ਼ ਨੂੰ? ਉਹ ਕਹਿ ਰਿਹਾ ਮੂੰਹ ਬੰਨੇ ਸੀ, ਤਿੰਨ ਮੁੰਡੇ ਸੀ, ਉਹਨੇ ਅਰਸ਼ ਦਾ ਫੇਸ ਦੇਖਿਆ ਹੈ? ਦੂਸਰੀ ਗੱਲ ਵੀਰੇ ਇਹ ਆ ਕਿ ਉਹ ਕਹਿੰਦਾ ਸੀਗਾ ਮੋਟਰਸਾਈਕਲ ਮੁੰਡੇ ਦਾ ਬਹੁਤ ਫਾਸਟ ਆ ਰਿਹਾ ਵੀਡੀਓ 'ਚ। ਉਹ ਬੱਚਾ ਨਾਬਾਲਿਗ, ਉਹਨੂੰ ਚੰਗੀ ਤਰ੍ਹਾਂ ਮੋਟਰਸਾਈਕਲ ਆਉਂਦਾ ਚਲਾਉਣਾ?
ਜਿਹੜੇ ਬੱਚੇ ਦੀ ਮੌਤ ਹੋਈ ਹੈ, ਉਹਦੀ ਉਮਰ 17 ਸਾਲ ਦੱਸੀ ਗਈ ਹੈ ਨਾ?
ਦੂਸਰੀ ਗੱਲ ਇਹ ਆ, ਜਿਹੜੇ ਬੱਚੇ ਦੀ ਮੌਤ ਹੋਈ ਹੈ ਵੀਰੇ, ਉਹਨੂੰ ਅੱਖਾਂ ਦੀ ਪ੍ਰੋਬਲਮ। ਤੇ ਉਹ ਨਾਬਾਲਿਗ ਹੈ ਵੀਰੇ।
ਨਾਬਾਲਿਗ ਹੈ।
ਤੇ ਆਪਣੇ ਕਾਨੂੰਨ ਦੇ ਅਧੀਨ 18 ਸਾਲ ਤੋਂ ਘੱਟ ਕੋਈ ਬੱਚਾ ਮੋਟਰਸਾਈਕਲ ਨਹੀਂ ਚਲਾ ਸਕਦਾ। ਤੇ ਕਾਰਵਾਈ ਕੀਤੀ ਜਾਊ, ਚਾਹੇ ਉਹ ਗਵਾਂਢ ਦਾ ਚਲਾ ਰਿਹਾ, ਚਾਹੇ ਆਪਦਾ ਚਲਾ ਰਿਹਾ।
ਅੱਛਾ, ਉਹ ਤੁਹਾਡੇ ਮੁਤਾਬਕ ਉਹਦੇ ਅੱਖਾਂ 'ਚ ਕੋਈ ਪ੍ਰੋਬਲਮ
ਹੈਗੀ ਆ ਵੀਰੇ, ਬਹੁਤ ਸਾਰਿਆਂ ਨੂੰ ਪਤਾ ਹੈ ਵੀ ਉਹਦੇ ਅੱਖਾਂ 'ਚ ਪ੍ਰੋਬਲਮ ਆ।
ਤੁਹਾਨੂੰ ਕਿਵੇਂ ਪਤਾ ਇਸ ਗੱਲ ਦਾ?
ਵੀਰੇ, ਉਹ ਪਿੰਡ ਦਾ ਰਹਿੰਦਾ, ਆਉਂਦਾ ਜਾਂਦੇ ਦੇਖਦੇ ਆ, ਉਹ ਅੱਖਾਂ ਥੋੜੀਆਂ ਥੋੜੀਆਂ ਝਪਕਦਾ ਏ। ਤਾਂ ਹੀ ਉਹ ਐਨਕ ਲਾ ਕੇ ਵੀ ਰੱਖਦਾ ਸੀਗਾ ਬਲੈਕ ਕਲਰ ਦੀ।
ਨਜ਼ਰ ਵਾਲੀ?
ਨਹੀਂ, ਬਲੈਕ ਕਲਰ ਵਾਲੀ ਐਨਕ ਰੱਖਦਾ ਸੀਗਾ, ਫੈਂਸੀ ਟਾਈਪ।
ਅੱਛਾ, ਮਤਲਬ ਹੁਣ ਜਿਹੜਾ ਇਸ ਲੜਕੇ ਦੇ, ਜਿਹਦਾ ਨਾਂ ਅਮਨਿੰਦਰ ਸਿੰਘ ਉਹਦਾ ਨਾਂ ਸੀਗਾ, ਉਸ ਲੜਕੇ ਦੇ ਜਿਹੜਾ ਪਰਿਵਾਰਕ ਮੈਂਬਰ ਹੈ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਲੜਕੇ ਦਾ ਕਤਲ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਕਿ ਸਾਨੂੰ ਇਨਸਾਫ ਚਾਹੀਦਾ ਹੈ। ਦੂਜੇ ਪਾਸੇ ਅਰਸ਼ਪ੍ਰੀਤ ਦਾ ਪਰਿਵਾਰ, ਤੁਸੀਂ ਉਹਦੀਆਂ ਭੈਣਾਂ ਹੋ, ਤੁਹਾਡਾ ਕਹਿਣਾ ਹੈ ਕਿ ਅਰਸ਼ਪ੍ਰੀਤ ਨਿਰਦੋਸ਼ ਹੈ, ਹਨਾ? ਹੁਣ ਕਹਾਣੀ ਖੜ ਜਾਂਦੀ ਹੈ ਪੁਲਿਸ ਦੀ ਜਾਂਚ ਤੇ। ਤੁਹਾਡੇ ਮੁਤਾਬਕ ਜੇ ਪੁਲਿਸ ਦੀ ਜਾਂਚ ਸਹੀ ਢੰਗ ਨਾਲ ਕੀਤੀ ਜਾਵੇ, ਜਿਹੜੀ ਐਲੀਬਾਈਜ਼ ਜਿਹਨੂੰ ਕਿਹਾ ਜਾਂਦਾ ਹੈ ਕਿ ਉਸ ਸਮੇਂ ਉਹਦੀ ਲੋਕੇਸ਼ਨ, ਉਹ ਜਿਹੜੇ CCTV ਕੈਮਰੇ ਆ, ਬਾਜ਼ਾਰ ਦੇ CCTV ਕੈਮਰੇ ਸਹੀ ਢੰਗ ਦੇ ਨਾਲ ਚੈੱਕ ਕੀਤੇ ਜਾਣ, ਤਾਂ ਤੁਹਾਡੇ ਜਿਹੜਾ ਬ੍ਰਦਰ ਹੈ ਉਹਦੀ ਬੇਇਨਸਾਫੀ ਸਾਬਤ ਹੋ ਸਕਦੀ ਹੈ।
ਹਾਂਜੀ ਵੀਰੇ, ਮੇਰੀ ਤਾਂ ਇਹੀ ਦਰਖਾਸਤ ਹੈ ਕਿ ਚੰਗੀ ਤਰ੍ਹਾਂ ਇਨਕੁਆਇਰੀ ਕੀਤੀ ਜਾਵੇ ਵੀਰੇ, ਪਤਾ ਕਰਿਆ ਜਾਵੇ ਕਿਹਦੀ ਗਲਤੀ ਹੈ, ਕਿਹਨੇ ਕੀਤਾ ਹੈ, ਇਨਕੁਆਇਰੀ ਕੀਤੀ ਜਾਵੇ, ਸਾਰਾ ਚੈੱਕਅਪ ਕੀਤਾ ਜਾਵੇ ਉਹ ਮੁੰਡੇ ਦਾ ਕਿਹਦੇ ਨਾਲ ਵੈਰ ਸੀ, ਕਿਹਦੇ ਨਾਲ ਲੜਾਈ ਹੋਈ ਸੀਗੀ। ਕਹਿੰਦੇ ਹਥਿਆਰ ਸੀ, ਕੁੱਟਮਾਰ ਕਰੀ ਸੀ, ਉਹਨਾਂ ਕੋਲ ਕੋਈ ਹਥਿਆਰ ਨਿਕਲਿਆ?
ਜਿਹੜੀਆਂ ਹੁਣ ਤੁਹਾਡੀਆਂ ਐਲੀਬਾਈਜ਼ ਹੈ, ਜਿਹੜੇ ਤੁਸੀਂ ਦੱਸਿਆ ਕਿ ਅਸੀਂ ਇਸ ਸਮੇਂ ਸੈਲੂਨ 'ਚ ਸੀ, ਇਸ ਸਮੇਂ ਬੀਕਾਨੇਰ ਹੋਟਲ ਦੇ ਵਿੱਚ ਸੀ, ਉਸ ਤੋਂ ਬਾਅਦ ਪੰਜਾਬ ਨੈਸ਼ਨਲ ਬੈਂਕ ਸੀ, ਉਹਦੀਆਂ ਵੀ ਸੀਸੀਟੀਵੀ ਫੁਟੇਜ ਹੈ ਜਿਹੜੀਆਂ ਸਾਹਮਣੇ ਲਿਆਂਦੀਆਂ ਜਾ ਸਕਦੀਆਂ, ਉਹ ਵੀ ਉੱਥੋਂ ਤੁਹਾਡਾ ਸਬੂਤ ਜਾਣੀ ਮਿਲ ਸਕਦਾ ਹੈ?
ਹਾਂਜੀ ਵੀਰੇ। ਹਾਂਜੀ ਵੀਰੇ, ਬੈਂਕ ਕੋਲੋਂ ਵੀ ਨਿਕਲ ਆ ਸਕਦਾ ਹੈ। ਬੀਕਾਨੇਰ ਹੋਟਲ 'ਚ ਅਸੀਂ ਐਂਟਰ ਹੋਏ, ਉਹਦਾ ਪ੍ਰੂਫ ਵੀ ਮੈਂ ਦੇ ਸਕਦੀ ਹਾਂ। ਮੇਰੇ ਕੋਲ ਸਾਰੇ ਸਬੂਤ ਹੈ। ਜਿੱਥੇ ਐਕਸੀਡੈਂਟ ਹੋਇਆ ਉੱਥੋਂ ਦਾ ਡਿਸਟੈਂਸ ਨਾਪੋ ਕਿ ਇੰਨੇ ਟਾਈਮ 'ਚ ਆ ਸਕਦਾ ਬੱਚਾ। ਉਸ ਚੀਜ਼ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਜਿੱਥੇ ਐਕਸੀਡੈਂਟ ਹੋਇਆ। ਨਾਲੇ ਉਹ ਕਹਿ ਰਿਹਾ ਕਿ ਪਹਿਲਾਂ ਪੱਟ ਤੋੜਿਆ, ਫਿਰ ਸੱਟ ਸੱਚਾ ਮਾਰਿਆ, ਫਿਰ ਉਹ ਬੱਚਾ ਬਾਈਕ ਕਿਵੇਂ ਚਲਾ ਕੇ ਆ ਗਿਆ ਜੇ ਉਹਦਾ ਪਹਿਲਾਂ ਪੱਟ ਤੋੜਿਆ ਸੀ?
ਮਤਲਬ ਵਾਪਸ ਉਹ ਬੈਂਕ ਕੋਲੇ ਤੁਹਾਡੇ 3:45 ਤੇ ਆ ਗਿਆ ਸੀਗਾ?
ਹਾਂਜੀ ਵੀਰੇ, 3:45 ਤੇ ਸਾਨੂੰ ਰਸਤੇ 'ਚ ਮਿਲਿਆ। ਫਿਰ ਅਸੀਂ ਆਟੋ ਵਾਲੇ ਨੂੰ ਵੀ ਫੋਨ ਕੀਤਾ, ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ ਹੈ। ਮੇਰੀ ਗੱਲ ਵੀ ਹੋਈ ਆ, ਉਹ ਕਹਿੰਦਾ ਮੇਰੇ ਤੋਂ ਆਇਆ ਨਹੀਂ ਜਾਣਾ।
ਅੱਛਾ, ਸੋ ਕਹਾਣੀ ਤੁਸੀਂ ਸੁਣੀ ਹੈ। ਇਹ ਬੱਚੀਆਂ ਅਰਸ਼ਪ੍ਰੀਤ ਦੀਆਂ ਭੈਣਾਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਘਟਨਾ ਵਾਲੇ ਦਿਨ, ਘਟਨਾ ਵਾਲੇ ਸਮੇਂ ਜਿਹੜਾ ਅਰਸ਼ਪ੍ਰੀਤ ਦਾ ਨਾਮ ਲਿਆ ਜਾ ਰਿਹਾ ਹੈ, ਉਸ ਵੇਲੇ ਅਸੀਂ ਉਸ ਦੇ ਨਾਲ ਸੀ ਤੇ ਨਿਹਾਲ ਸਿੰਘ ਵਾਲਾ ਬਾਜ਼ਾਰ ਦੇ ਵਿੱਚ ਜਿਹੜਾ ਪਹਿਲਾਂ ਸੈਲੂਨ ਤੋਂ ਲੈ ਕੇ ਬੀਕਾਨੇਰ ਸਵੀਟ ਹਾਊਸ ਤੇ ਉਸ ਤੋਂ ਬਾਅਦ ਪੰਜਾਬ ਨੈਸ਼ਨਲ ਬੈਂਕ, ਇਹ ਤਿੰਨੋਂ ਜਗ੍ਹਾ ਅਸੀਂ ਗਏ ਹਾਂ। ਉਸ ਤੋਂ ਬਾਅਦ ਉਹ ਕੇਕ ਲੈਣ ਵਾਸਤੇ ਬਾਜ਼ਾਰ ਦੇ ਵਿੱਚ ਗਿਆ ਕਿਉਂਕਿ ਅਰਸ਼ਪ੍ਰੀਤ ਦਾ ਉਸ ਦਿਨ ਜਨਮ ਦਿਨ ਸੀਗਾ। ਹੁਣ ਕਹਾਣੀ ਜਿਹੜੀ ਪੁਲਿਸ ਦੀ ਜਾਂਚ ਤੇ ਖੜਦੀ ਹੈ, ਪੁਲਿਸ ਇਨਵੈਸਟੀਗੇਸ਼ਨ ਜੇ ਸਹੀ ਢੰਗ ਦੇ ਨਾਲ ਅਰਸ਼ਪ੍ਰੀਤ ਦੀਆਂ ਤੇ ਜਿਹੜੇ ਦੂਸਰੇ ਦੋ ਲੜਕੇ ਹੈ, ਦੂਸਰਾ ਲੜਕਾ ਜਿਹੜਾ ਇੱਕ ਲੜਕਾ ਕਿਹਾ ਜਾ ਰਿਹਾ ਜਿਹੜਾ ਅਰਸ਼ ਦੀ ਮਾਸੀ ਦਾ ਲੜਕਾ, ਉਹਦਾ ਨਾਮ ਕੀ ਹੈ?
ਉਹਦਾ ਨਾਂ ਵੀਰੇ ਨਿੱਕਾ।
ਨਿੱਕਾ। ਇਹ ਅਰਸ਼ਪ੍ਰੀਤ ਦੀ ਮਾਸੀ ਦਾ ਲੜਕਾ ਹੈ?
ਹਾਂਜੀ।
ਕਰਿਆੜ ਵਾਲੇ ਤੋਂ?
ਹਾਂਜੀ ਵੀਰੇ।
ਅੱਛਾ, ਉਹਦੀ ਐਲੀਬਾਈਜ਼ ਕੀ ਹੈ? ਉਹ ਉਸ ਸਮੇਂ ਕਿੱਥੇ ਸੀ?
ਉਹ ਉਸ ਸਮੇਂ ਵੀਰੇ ਆਪਦੇ ਪਿੰਡ ਸੀ, ਉਹ ਕੰਮ ਕਰਦਾ ਲੇਬਰ ਵਾਲਿਆਂ ਨਾਲ, ਆਲੂ ਵਾਲੇ ਸੈਲਰ 'ਚ ਜਾਂਦਾ ਹੈ। ਉਹ ਉਸ ਸਮਾਂ ਉਸ ਜਗ੍ਹਾ ਤੇ ਸੀ।
ਉਹ ਆਪਣੇ ਕੰਮ ਤੇ ਸੀਗਾ?
ਹਾਂਜੀ ਵੀਰੇ।
ਅੱਛਾ, ਇਸ ਚੀਜ਼ ਦੀ ਗਵਾਹੀ ਉਹਦੇ ਜਿਹੜੇ ਕੰਮ ਵਾਲੇ ਉਹ ਦੇ ਸਕਦੇ ਆ?
ਹਾਂਜੀ ਵੀਰੇ, ਉਹਦੇ ਨਾਲ 15-20 ਜਾਣੇ ਉਹਦੇ ਪਿੰਡ ਦੇ ਕੰਮ ਕਰਦੇ। ਪਿੰਡ ਦਾ ਇੱਕ ਮੁੰਡਾ ਜਿਹੜਾ ਡੇਲੀ ਉਹਦੇ ਨਾਲ ਕੰਮ ਤੇ ਆਉਂਦਾ ਜਾਂਦਾ ਹੈ।
ਅੱਛਾ, ਜਿਹੜਾ ਉਹਨਾਂ ਦੇ ਕੰਮ ਦਾ ਮਾਲਕ ਹੈ, ਉਹਦੇ ਨਾਲ ਜੇ ਆਪਾਂ ਸੰਪਰਕ ਕਰੀਏ ਤਾਂ ਉਹ ਇਸ ਚੀਜ਼ ਦੀ ਗਵਾਹੀ ਭਰ ਸਕਦਾ ਹੈ?
ਹਾਂਜੀ ਵੀਰੇ, ਉਹਦੇ ਕੋਲ ਸਾਰੀ ਹਾਜ਼ਰੀ ਲੱਗਦੀ ਆ, ਅਟੈਂਡੈਂਸ ਲੱਗਦੀ ਇਹਨਾਂ ਦੀ ਬੱਚਿਆਂ ਦੇ ਕੋਲਡ ਸਟੋਰ 'ਚ।
ਇੱਕ ਤੀਸਰਾ ਜਿਹੜਾ ਉਹ ਅਣਪਛਾਤਾ ਇਹਨਾਂ ਨੇ ਰੱਖਿਆ ਕਿ ਅਣਪਛਾਤਾ ਵਿਅਕਤੀ ਸੀਗਾ। ਸੋ ਮਾਮਲਾ ਜਾਂਚ ਦਾ ਵਿਸ਼ਾ ਹੈ ਕਿ ਜੇਕਰ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਅਸੀਂ ਇਹ ਨਹੀਂ ਕਹਿੰਦੇ, ਕਿਸੇ ਦਾ ਪੱਖ ਨਹੀਂ ਕਰ ਰਹੇ, ਜੇਕਰ ਦੋਸ਼ੀ ਹੈ ਤਾਂ ਜ਼ਰੂਰ ਉਸ ਨੂੰ ਸਜ਼ਾ ਦੇਣੀ ਚਾਹੀਦੀ ਹੈ, ਪਰ ਜੇਕਰ ਬੱਚੀਆਂ ਦੀ ਗੱਲ ਸਹੀ ਮੰਨੀ ਜਾਵੇ, ਘਟਨਾ ਦੇ ਸਮੇਂ ਜਿਹੜਾ ਅਰਸ਼ਪ੍ਰੀਤ, ਜੇ ਇਹਨਾਂ ਦੀ ਗੱਲ ਤੇ ਦੇ ਸਬੂਤ ਹੈ ਜਿਹੜੇ, ਜੇ ਪੁਲਿਸ ਮੁਤਾਬਕ ਉਹਦੀਆਂ ਐਲੀਬਾਈਜ਼, ਉਹਦੇ ਸੀਸੀਟੀਵੀ ਕੈਮਰੇ ਫੁਟੇਜ ਜਿੱਥੇ ਜਿੱਥੇ ਹੈਗਾ, ਜੇ ਉਹ ਨਿਕਲ ਜਾਣ ਤਾਂ ਅਰਸ਼ਪ੍ਰੀਤ ਦੀ ਬੇਗੁਨਾਹੀ ਸਾਬਤ ਹੋ ਸਕਦੀ ਹੈ।
Real Fact News ਕਿਸੇ ਵੀ ਗੁਨਾਹਗਾਰ ਦਾ ਪੱਖ ਕਦੇ ਨਹੀਂ ਪੂਰੇਗਾ, ਪਰ ਜੇਕਰ ਕਿਸੇ ਬੇਗੁਨਾਹ ਦਾ ਨਾਮ ਆ ਰਿਹਾ ਹੈ ਤਾਂ ਉੱਥੇ ਅਸੀਂ ਇਹ ਜ਼ਰੂਰ ਕਵਾਂਗੇ ਕਿ ਇਹਦੀ ਜਾਂਚ ਹੈ ਜਿਹੜੀ ਉਹ ਜ਼ਰੂਰ ਸਹੀ ਹੋਣੀ ਚਾਹੀਦੀ ਹੈ। ਜੇ ਅਰਸ਼ਪ੍ਰੀਤ ਨੇ ਕੋਈ ਗੁਨਾਹ ਕੀਤਾ ਹੈ ਤਾਂ ਜ਼ਰੂਰ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਜੇ ਉਹਦੀਆਂ ਭੈਣਾਂ ਜੇ ਉਹ ਗੱਲ ਕਹਿ ਰਹੀਆਂ, ਜੇ ਉਹ ਗੱਲ ਦੇ ਵਿੱਚ ਇੱਕ ਰੱਤੀ ਭਰ ਵੀ ਸੱਚਾਈ ਹੈ ਤਾਂ ਕਿਸੇ ਬੇਗੁਨਾਹ ਨੂੰ ਸਜ਼ਾ ਮਿਲਣੀ ਇਹ ਬਹੁਤ ਵੱਡਾ ਪਾਪ ਹੈ। ਸੋ ਕਹਾਣੀ ਹੁਣ ਜਿਹੜੀ ਨਿਹਾਲ ਸਿੰਘ ਵਾਲਾ ਪੁਲਿਸ ਤੇ ਡਿਪੈਂਡ ਕਰਦੀ ਹੈ ਕਿ ਉਹ ਇਸ ਜਾਂਚ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਲਿਜਾਂਦੇ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਦੂਸਰਾ ਲੜਕਾ ਹੈ, ਜਿਹੜਾ ਅਰਸ਼ਪ੍ਰੀਤ ਸਿੰਘ ਦੀ ਮਾਸੀ ਦਾ ਲੜਕਾ ਦੱਸਿਆ ਗਿਆ ਹੈ, ਉਸ ਦਾ ਜਿਹੜਾ ਕੰਮ ਕਰਾੜ ਵਾਲੇ ਜਿੱਥੇ ਉਹ ਕੰਮ ਕਰਦਾ ਹੈ, ਕਿਉਂਕਿ ਇਹਨਾਂ ਮੁਤਾਬਕ ਉਸ ਦੀ ਹਾਜ਼ਰੀ ਉੱਥੇ ਹੈ, ਉਸ ਦੇ ਜਿਹੜੇ ਨਾਲ ਕੰਮ ਕਰਨ ਵਾਲੇ ਹੈ ਉਹ ਮੌਕੇ ਦੇ ਗਵਾਹ ਨੇ। ਸੋ ਇਹ ਐਲੀਬਾਈਜ਼ ਬਹੁਤ ਇੰਪੋਰਟੈਂਸ ਰੱਖਦੇ ਹੈ, ਬਹੁਤ ਜ਼ਰੂਰੀ ਹੋ ਜਾਂਦੇ ਹੈ ਕਿਸੇ ਵੀ, ਖਾਸ ਕਰਕੇ ਜਦੋਂ ਮਾਮਲਾ ਕਤਲ ਦਾ ਹੋ ਜੇ, ਮਾਮਲਾ ਕਿਸੇ ਦੀ ਮੌਤ ਦਾ ਹੋ ਜੇ। ਸੋ ਦਰਸ਼ਕੋ, ਮੈਂ ਇਸ ਵਕਤ ਪਹੁੰਚਿਆ ਰਾਮਪੁਰਾ ਫੂਲ ਦੇ ਨਜ਼ਦੀਕ ਜਲੌਰ ਕੋਲਡ ਸਟੋਰ ਦੇ ਵਿੱਚ। ਸਾਡਾ ਇੱਥੇ ਪਹੁੰਚਣ ਦਾ ਕਾਰਨ ਕੀ ਹੈ, ਉਹ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਕਹਾਣੀ ਹੈਗੀ ਹੈ, ਅਮਨਿੰਦਰ ਸਿੰਘ ਨਾਮ ਦਾ ਲੜਕਾ 19/8/2024 ਨੂੰ, ਜਿਵੇਂ ਪਹਿਲਾਂ ਅਸੀਂ ਦੱਸਿਆ ਕਿ ਉਹਦੀ ਮੌਤ ਹੋ ਜਾਂਦੀ ਹੈ ਇੱਕ ਦੁਰਘਟਨਾ 'ਚ, ਤੇ ਜਿਹੜਾ ਪਰਿਵਾਰ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਕਿ ਤਿੰਨ ਵਿਅਕਤੀਆਂ ਨੇ ਮੋਟਰਸਾਈਕਲ ਦੇ ਉੱਪਰ ਉਹਦੇ ਮੋਟਰਸਾਈਕਲ 'ਚ ਲੱਤ ਮਾਰੀ, ਜਿਹਦੇ ਵਿੱਚ FIR ਦਰਜ ਹੁੰਦੀ ਹੈ ਇੱਕ ਤਾਂ ਅਰਸ਼ਪ੍ਰੀਤ ਨਾਮ ਦੇ ਨੌਜਵਾਨ ਤੇ, ਔਰ ਦੂਸਰਾ ਨਾਮ ਹੈ ਜਿਹੜਾ ਲਿਖਾਇਆ ਜਾਂਦਾ ਹੈ ਅਰਸ਼ ਦੀ ਮਾਸੀ ਦਾ ਲੜਕਾ ਜਿਹੜਾ ਪਿੰਡ ਕਰਾੜ ਵਾਲੇ ਤੋਂ, ਜਿਹਦਾ ਨਾਮ ਨਿੱਕਾ ਹੈ। ਅਸੀਂ ਇਸ ਵਕਤ ਜਲੌਰ ਕੋਲਡ ਸਟੋਰ ਕਰਾੜਵਾਲਾ ਦੇ ਨਜ਼ਦੀਕ ਪਹੁੰਚੇ ਹਾਂ, ਜਿੱਥੇ ਨਿੱਕਾ ਜਿਹੜਾ ਕੰਮ ਕਰਦਾ ਹੈ ਔਰ ਮੇਰੇ ਨਾਲ ਉਸਦੇ ਸਾਥੀ ਹੈ ਜਿਹੜੇ ਉਹਦੇ ਨਾਲ ਕੰਮ ਕਰਦੇ ਆ, ਉਹ ਮੌਜੂਦ ਹੈ। ਆਪਾਂ ਉਹਨਾਂ ਤੋਂ ਜਾਣਨਾ ਚਾਹੁੰਦੇ ਆ। ਕੀ ਨਾਮ ਹੈ ਬਾਈ ਜੀ ਤੁਹਾਡਾ?
ਅੰਮ੍ਰਿਤਪਾਲ ਹੈ ਜੀ।
ਅੰਮ੍ਰਿਤਪਾਲ ਬਈ, ਨਿੱਕੇ ਨੂੰ ਜਾਣਦੇ ਹੋ ਤੁਸੀਂ? ਆਹ ਦੇਖੋ, ਜਿਹੜਾ ਅਰਸ਼ਪ੍ਰੀਤ ਦੀ ਮਾਸੀ ਦਾ ਲੜਕਾ ਹੈ, ਇਹਦੇ ਵਿੱਚ ਲਿਖਿਆ ਹੈ ਕਰਾੜ ਵਾਲੇ ਤੋਂ।
ਹਾਂਜੀ।
ਨਿੱਕਾ, ਜਾਣਦੇ ਆ?
ਜਾਣਦੇ ਆ ਜੀ।
ਉਹ ਇੱਥੇ ਕੰਮ ਕਰਦਾ ਹੈ?
ਹਾਂ, ਕੰਮ।
ਕਿੰਨੇ ਚਿਰ ਤੋਂ ਕੰਮ ਕਰਦਾ ਹੈ?
ਉਹਨੂੰ ਮਹੀਨਾ ਕੀ ਹੋਇਆ ਸੀਗਾ ਜੀ, ਪਹਿਲਾਂ ਉਹਨੇ ਲਾਇਆ ਸੀਗਾ ਝੋਨਾ। ਉਹਨੂੰ ਮਹੀਨਾ ਕੁ ਹੋਇਆ ਸੀਗਾ ਇਹਨੂੰ।
ਮਹੀਨਾ ਕੁ ਹੋਇਆ ਹੈ।
ਹਾਂ।
ਅੱਛਾ, ਇੱਥੇ FIR ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਦੁਰਘਟਨਾ ਹੁੰਦੀ ਹੈ 19/8/2024 ਨੂੰ, 3:40 ਤੇ ਇੱਕ ਲੜਕੇ ਦੀ ਮੌਤ ਹੁੰਦੀ ਹੈ ਔਰ ਇੱਥੇ ਜਿਹੜਾ ਪਰਿਵਾਰ ਦੇ ਜਿਹੜੇ ਬਿਆਨ ਹੈ ਕਿ ਨਿੱਕਾ ਉਸ ਸਮੇਂ ਅਰਸ਼ਪ੍ਰੀਤ ਸਿੰਘ ਆਪਣੀ ਮਾਸੀ ਦੇ ਲੜਕੇ ਦੇ ਨਾਲ ਮੌਜੂਦ ਸੀਗਾ ਨਿਹਾਲ ਸਿੰਘ ਵਾਲੇ 'ਚ, ਤੇ ਉੱਥੇ ਉਹਨੇ ਜਿਹੜਾ ਮੋਟਰਸਾਈਕਲ 'ਚ ਲੱਤ ਮਾਰ ਕੇ ਇੱਕ ਲੜਕੇ ਨੂੰ ਸਿੱਟਿਆ ਤੇ ਉਹਦੀ ਮੌਤ ਹੋ ਗਈ। 19 ਤਰੀਕ ਨੂੰ ਨਿੱਕਾ ਕੰਮ ਤੇ ਸੀਗਾ?
ਹਾਂ, ਕੰਮ ਤੇ ਸੀਗਾ ਜੀ ਨਿੱਕਾ ਉਸ ਟਾਈਮ।
ਅੱਛਾ।
ਹਾਂ, ਜਿਹੜੇ ਸਾਰਾ ਦਿਨ ਜੀ, ਤੜਕੇ ਤੋਂ ਲੈ ਕੇ ਆਥਣ ਤੱਕ।
ਸਾਰਾ ਦਿਨ?
ਆਥਣ ਵੇਲੇ 1000 ਰੁਪਿਆ ਵੀ ਲੈ ਕੇ ਗਿਆ, ਕਹਿੰਦਾ ਰੱਖੜੀਆਂ ਜੀ।
ਅੱਛਾ।
ਹਾਂ, 19 ਤਰੀਕ ਨੂੰ ਇੱਥੇ ਸੀਗਾ ਕੰਮ ਤੇ ਹਾਜ਼ਰ।
ਤੁਹਾਡੀ ਕੋਈ ਲਿਖਤੀ, ਕੋਈ ਡਾਇਰੀ, ਕੋਈ ਰਜਿਸਟਰ ਕੁਝ ਹੁੰਦਾ ਹੈ, ਮਤਲਬ ਜਿਹੜਾ ਦਿਖਾ ਸਕਦੇ ਆ ਵੀ ਜਿਹੜੀ ਉਹਦੀ ਹਾਜ਼ਰੀ ਕੋਈ ਜਾਂ ਕੁਝ?
ਹਾਂ, ਸੀਗਾ ਜੀ।
ਇਹ ਡਾਇਰੀ ਹੈ?
ਹਾਂਜੀ।
ਅੱਛਾ, ਇਹਦੇ 'ਚ ਤੁਸੀਂ ਹਿਸਾਬ ਕਿਤਾਬ ਰੱਖਦੇ ਆ ਵੀ ਕਿਹੜੇ ਬੰਦੇ ਕੰਮ ਤੇ ਆਏ ਆ?
ਹਾਂ ਹਾਂ ਜੀ, ਸਾਰਾ ਕੁਝ ਨਾਂ ਲਿਖਿਆ ਜਾਂਦਾ ਜੀ। ਪੈਸੇ ਵੀ ਲਿਖੀ ਜਾਂਦੇ ਵੀ ਕਿੰਨੇ ਤਰੀਕ ਨੂੰ ਲੈ ਕੇ ਗਿਆ।
ਅੱਛਾ।
ਤੇ ਕਿੰਨੀ
ਆ ਨਿੱਕਾ ਉਸੇ ਦਾ ਨਾਮ ਲਿਖਿਆ ਹੋਇਆ ਹੈ?
ਹਾਂ ਹਾਂ, ਨਿੱਕਾ ਉਸੇ ਦਾ ਨਾਂ ਹੀ ਹੈ ਜੀ।
19/8/2024 ਨੂੰ।
ਹਾਂਜੀ।
ਜਾਣੀ ਉਹ ਕੰਮ ਤੇ ਆਇਆ ਹੈ ਤੇ ਉਹਨੇ 1000 ਰੁਪਿਆ ਵੀ ਲੈ ਕੇ ਗਿਆ।
ਹਾਂਜੀ। ਹਾਂ, 1000 ਰੁਪਿਆ ਵੀ ਲੈ ਕੇ ਗਿਆ।
ਅੱਛਾ, ਤੁਸੀਂ ਇਹ ਬਿਆਨ, ਤੁਸੀਂ ਬਾਈ ਜੀ ਇਸ ਗੱਲ ਨਾਲ ਸਹਿਮਤ ਹੈ ਸਾਰੇ? ਤੁਸੀਂ ਨਾਲ ਕੰਮ ਕਰਦੇ ਹੋ?
ਸਾਰੇ ਮੁੰਡੇ ਨਾਲ ਕੰਮ ਕਰਦੇ ਜੀ ਆਪਣੇ।
ਹਾਂ।
ਸਾਰੇ ਮੁੰਡੇ ਆਪਣੇ, ਮੈਂ ਸਾਰੀ ਹਾਜ਼ਰੀ ਵਗੈਰਾ ਲਾਉਣਾ ਜੀ ਇਹਨਾਂ ਦੀ।
ਤੁਸੀਂ ਲਾਉਂਦੇ ਹੋ ਹਾਜ਼ਰੀ?
ਸਾਰੀ ਲਾਉਣਾ ਇਹਨਾਂ ਦੀ, ਮੈਂ ਕਿੰਨੇ ਪੈਸੇ ਦੇਣਾ, ਸਾਰਾ ਕੁਝ ਨਾਂ ਤੇ ਚੜਦਾ ਉਹਨਾਂ ਦੇ। ਉਹ 19 ਤਰੀਕ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਕੋਲ ਕੰਮ ਤੇ ਹੀ ਰਿਹਾ ਉਹ ਬੰਦਾ।
ਕੰਮ ਤੇ ਰਿਹਾ। ਜਿਹੜਾ ਇਹ ਪਰਚੇ 'ਚ ਦੱਸਿਆ ਗਿਆ ਵੀ 3:40 ਤੇ, ਤੁਸੀਂ ਇੱਥੋਂ ਕਿੰਨੇ ਵਜੇ ਫ੍ਰੀ ਹੁੰਨੇ ਆ?
ਅਸੀਂ 8, 8:30, 9 ਦੇ ਕਰੀਬ ਜਾਂਦੇ ਹਾਂ ਜੀ।
ਸ਼ਾਮ ਨੂੰ?
ਸ਼ਾਮ ਨੂੰ।
ਸਵੇਰੇ ਕਿੰਨੇ ਵਜੇ ਆਉਂਦੇ ਆ?
8 ਵਜੇ ਆਉਂਦੇ ਸਰ।
8 ਵਜੇ ਆਉਂਦੇ ਆ।
ਕੋਈ 8:30 ਆ ਜਾਂਦਾ, ਕੋਈ 8 ਵਜੇ ਆ ਜਾਂਦਾ ਜੀ, ਸਾਰੇ।
ਜਾਣੀ 19 ਨੂੰ ਤੇ ਉਸ ਤੋਂ ਜਿਹੜਾ ਪਹਿਲਾਂ 18 ਨੂੰ ਵੀ ਕੰਮ ਤੇ ਸੀਗਾ?
ਹਾਂਜੀ, 18 ਨੂੰ ਵੀ ਕੰਮ ਤੇ ਉਹ ਰੈਗੂਲਰ ਹੀ ਆਉਂਦਾ ਸੀਗਾ।
ਰੈਗੂਲਰ ਆਉਂਦਾ ਸੀਗਾ, ਠੀਕ ਹੈ। ਤੁਹਾਡੇ ਮੁਤਾਬਕ ਜਿਹੜਾ ਇਹ ਇੱਥੇ ਲਿਖਾਇਆ ਗਿਆ ਵੀ ਇਹ ਨਿਹਾਲ ਸਿੰਘ ਵਾਲੇ ਚ ਸੀਗਾ,
ਨਹੀਂ, ਗਲਤ ਹੈ ਇਹ, ਨਜਾਇਜ਼ ਹੈ।
ਨਜਾਇਜ਼ ਹੈ।
ਨਜਾਇਜ਼ ਹੈ। ਉਹ ਸਿਰਫ ਸਾਡੇ ਕੋਲ ਕੰਮ ਹੀ ਕਰਦਾ ਸੀ। ਉਹਦਾ ਕੋਈ ਜਾਂ ਕੋਈ ਖੁੰਦਕ ਹੋਊ ਜਾਂ ਕੁਝ ਹੋਰ ਜੀ, ਉਹਨੇ ਤਾਂ ਕਰਕੇ ਗੱਲਬਾਤ ਹੋਈ, ਨਹੀਂ ਸਾਡੇ ਕੋਲ ਹੀ ਰੈਗੂਲਰ।
ਤੁਸੀਂ ਇਹ ਬਿਆਨ ਪੂਰੀ ਜ਼ਿੰਮੇਵਾਰੀ ਨਾਲ ਹੋਸ਼ੋ ਵਾਸਤੇ ਦੇ ਰਹੇ ਹੋ?
ਜ਼ਿੰਮੇਵਾਰੀ ਨਾਲ ਦੇਵਾਂਗੇ।
ਸੋ ਦਰਸ਼ਕੋ, ਇਹ ਉਹ ਲੜਕੇ ਹੈ ਜਲੌਰ ਕੋਲਡ ਸਟੋਰ ਦੇ ਵਿੱਚ ਜਿਹੜੇ ਨਿੱਕਾ ਨਾਮ ਦੇ ਨੌਜਵਾਨ ਦੇ ਨਾਲ ਕੰਮ ਕਰਦੇ ਆ। ਇਹਨਾਂ ਦਾ ਕਹਿਣਾ ਹੈ ਕਿ 19 ਤਰੀਕ ਜਿਸ ਦਿਨ ਇਹ ਘਟਨਾ ਵਾਪਰੀ ਹੈ, ਉਸ ਦਿਨ ਨਿੱਕਾ ਬਕਾਇਦਾ ਇਹਨਾਂ ਦੀ ਡਾਇਰੀ, ਮੈਂ ਇੱਕ ਚੀਜ਼ ਹੋਰ ਵੀ ਦੇਖਣੀ ਚਾਹੁੰਦਾ, ਕੱਲਾ ਇਹ ਨਹੀਂ ਵੀ ਇਹਨਾਂ ਨੇ ਕੱਲਾ 19 ਤਰੀਕ ਦਾ ਰਿਕਾਰਡ ਰੱਖਿਆ ਹੈ। ਇਹ ਦੇਖੋ ਤੁਸੀਂ ਸਾਰਾ ਪਿੱਛੇ 9, 11, 8, 7, 5, 6, ਸਾਰੇ ਹਰ ਰੋਜ਼ ਦਾ ਇਹਨਾਂ ਦਾ ਬਕਾਇਦਾ ਨਾਂ ਦੀ ਐਂਟਰੀ ਹੁੰਦੀ ਹੈ।
ਆ ਦੇਖੋ, ਇੱਥੇ ਵੀ ਨਿੱਕਾ 2 ਤਰੀਕ ਤੋਂ ਲੈ ਕੇ ਹਰ ਰੋਜ਼ ਕਿੰਨੇ ਪੈਸੇ ਲੈ ਕੇ ਜਾਂਦਾ ਹੈ। ਆ ਨਿੱਕਾ 3 ਤਰੀਕ ਨੂੰ ਵੀ ਹਾਜ਼ਰ, 4 ਤਰੀਕ ਨੂੰ, ਇਸੇ ਤਰ੍ਹਾਂ ਲਗਾਤਾਰ ਉਹ 18 ਨੂੰ ਵੀ ਹਾਜ਼ਰ ਹੈ ਤੇ 19 ਤਰੀਕ ਨੂੰ ਵੀ ਉਹ ਇੱਥੇ ਹਾਜ਼ਰ ਹੈ, ਜਿਹੜਾ ਕਿ FIR ਦੇ ਵਿੱਚ ਲਿਖਾਇਆ ਗਿਆ ਕਿ 19 ਤਰੀਕ ਨੂੰ ਉਹਨੇ ਨਿਹਾਲ ਸਿੰਘ ਵਾਲਾ ਦੇ ਵਿੱਚ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਜਿਹੜਾ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਨਿਰਦੋਸ਼ ਫਸਾ ਹੈਗੇ ਆ ਤੇ ਉਹਨਾਂ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ। ਸੋ ਇਸ ਗੱਲ ਤੇ ਗਵਾਹੀ ਇਹ ਉਸ ਦੇ ਨਾਲ ਕੰਮ ਕਰਨ ਵਾਲੇ ਨੌਜਵਾਨ ਵੀ ਭਰ ਰਹੇ ਆ। ਸੋ ਇਹ ਮਾਮਲਾ ਜਾਂਚ ਦਾ ਵਿਸ਼ਾ ਹੈ। ਨਿਹਾਲ ਸਿੰਘ ਵਾਲਾ ਪੁਲਿਸ ਨੂੰ ਜਿਹੜੀ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹਦੀ ਜਾਂਚ ਹੈ ਜਿਹੜੀ ਨਿਰਪੱਖ ਤਰੀਕੇ ਨਾਲ ਹੋਣੀ ਚਾਹੀਦੀ ਹੈ। ਉਹਨਾਂ ਦੀਆਂ ਕਾਲ ਲੋਕੇਸ਼ਨ ਔਰ ਉਹਨਾਂ ਦੇ ਜਿਹੜੇ ਨਾਲ ਕੰਮ ਕਰਨ ਵਾਲੇ ਹੈ, ਜਿਹੜੇ ਉਹਦੀਆਂ ਐਲੀਬਾਈਜ਼ ਹੈ, ਉਹ ਜ਼ਰੂਰ ਚੈੱਕ ਕੀਤੀਆਂ ਜਾਣ ਤਾਂ ਕਿ ਕਿਸੇ ਬੇਗੁਨਾਹ ਨੂੰ ਜਿਹੜੀ ਸਜ਼ਾ ਨਾ ਮਿਲੇ। ਸਾਡਾ ਮਕਸਦ ਹੈ ਜਿਹੜਾ ਕਿਸੇ ਗੁਨਾਹਗਾਰ ਨੂੰ ਅਸੀਂ ਬਚਾਉਣਾ ਨਹੀਂ ਚਾਹੁੰਦੇ, ਪਰ ਕਿਸੇ ਬੇਗੁਨਾਹ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਸੋ ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।